ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਟਾਈਮ ਹੋ ਗਿਆ 9:45 ਦਾ ਜੀ ਤੇ ਆਪਾਂ ਆਪਣੇ ਸਾਰੇ ਕੰਮਕਾਰ ਆ ਜਿਹੜੇ ਨਿਬੇੜ ਲਏ, ਝਾੜੂ ਪੋਚਾ ਕਰਤਾ, ਸਾਰੀ ਇੱਕ ਵਾਰੀ ਜਿਹੜੀ ਸਾਫ਼ ਸਫਾਈ ਆਪਣੀ ਹੋ ਗਈ ਹੈ। ਬਸ ਓਨਲੀ ਕੰਮ ਰਹਿ ਜਾਂਦਾ ਇਸ ਵੇਲੇ ਰੋਟੀ ਦਾ। ਮੰਮੀ ਹੁਣੇ ਰੋਟੀ ਲੱਗੀ ਹੈ ਹਜੇ ਤੇ ਖੇਤ ਭੇਜਣੀ ਆ, ਬਸ ਖੇਤ ਵਾਲਿਆਂ ਦੀ ਰੋਟੀ ਵਗੈਰਾ ਬੰਨ੍ਹਦੇ ਆ ਤੇ 11, 11:30 ਤਾਂ ਵੱਜ ਹੀ ਜਾਂਦੇ ਆ। ਐਤਵਾਰ ਨੂੰ ਜਿਹੜਾ ਸਾਰਿਆਂ ਤੋਂ ਔਖਾ ਕੰਮ ਹੁੰਦਾ ਸਿਰ ਧੋਣ ਦਾ, ਬੱਚਿਆਂ ਦਾ ਵੀ ਧੋਣਾ ਤੇ ਆਪ ਦਾ ਵੀ ਧੋਣਾ। ਪਤਾ ਨਹੀਂ ਕਿਉਂ ਸਾਰੇ ਕੰਮ ਹੋ ਜਾਂਦੇ ਆ ਟਾਈਮ ਨਾਲ, ਪਰ ਜਦੋਂ ਇਹ ਨਹਾਉਣਾ ਧੋਣਾ ਜਾਂਦਾ, ਸਿਰ ਜਿਹਾ ਧੋਣਾ ਹੁੰਦਾ ਨਾ, ਬੜਾ ਔਖਾ ਲੱਗਦਾ ਗਾ। ਤੇ ਸਾਫ਼ ਸਫਾਈ ਦਾ ਜਾਣੀ ਕਿ ਥੋੜ੍ਹਾ ਬਹੁਤਾ ਜਿਹਾ ਜਾਣੀ ਕਿ ਕੀਤਾ ਅੱਜ, ਊਂ ਤਾਂ ਵੈਸੇ ਕੀਤੀ ਹੋਈ ਸੀ, ਪਰ ਹਨੇਰੀ ਨੂਰੀ ਆ ਜਾਂਦੀ ਅੱਜ ਬਾਹਲਾ। ਪਹਿਲਾਂ ਮੈਂ ਸੋਚਦੀ ਸੀਗੀ ਵੀ ਅੱਜ ਫੇਰ ਸ਼ੀਸ਼ੇ 'ਚ ਕਰਦਾ, ਫਿਰ ਮੈਂ ਕਿਹਾ ਕਿਉਂ ਦਿਮਾਗ ਖਰਾਬ ਕੀਤਾ ਆਪਦਾ ਨਾ, ਐਵੇਂ ਭਕਾਈ ਕੀਤੀ ਆ ਤੇ ਆ ਤਾਂ ਜਾਣਾ ਹੀ ਆ ਫੇਰ ਹਨੇਰੀ ਨੇ ਅੱਜ ਦਾ ਦਿਨ, ਹਜੇ ਕੱਲ੍ਹ ਦਾ ਦਿਨ ਮੇਰੇ ਹਿਸਾਬ ਨਾਲ ਦੱਸੀ ਜਾਂਦੇ ਵੀ ਐਤਵਾਰ ਸੋਮਵਾਰ ਤੱਕ ਮੌਸਮ ਖਰਾਬ ਆ। ਜਿਹੜੇ ਕੰਮ ਬਿਨਾਂ ਨਹੀਂ ਸਰਦਾ ਸੀ, ਚਲੋ ਪੋਚੇ ਵਗੈਰਾ ਤਾਂ ਲਾਉਣੇ ਸੀ। ਐਂ ਤਾਂ ਕੱਪੜਾ ਵਗੈਰਾ ਤਾਂ ਆਪਾਂ ਨੂੰ ਆਸੇ-ਪਾਸੇ ਜਿਵੇਂ ਕਿ ਬੈੱਡ ਹੈ, ਕੋਈ ਵੀ ਆਸੇ-ਪਾਸੇ ਸਾਰੇ ਕਿਤੇ ਫੇਰੇ ਬਿਨਾਂ ਸਰਦਾ ਹੀ ਨਹੀਂ ਹੈਗਾ ਹੈ ਨਾ, ਜਿੱਥੇ ਆਪਾਂ ਕੱਪੜਾ ਫੇਰਨਾ, ਫੇਰਨਾ ਹੀ ਪੈਂਦਾ। ਤੇ ਸਾਫ਼ ਸਫਾਈ ਕੀਤੀ ਹੈ ਬਸ ਓਨਲੀ ਅੱਜ ਨਾ ਮੈਂ ਬਾਹਲਾ ਪੰਗਾ ਜਿਹਾ ਲੈਂਦੀ, ਬਸ ਰਸੋਈ ਦੇ ਜਿਹੜੇ ਡੱਬੇ ਵਗੈਰਾ ਜੇ ਜਦੋਂ ਫਿਰ ਨੂਣ ਮਿਰਚ ਵਗੈਰਾ ਪਾਉਣੇ, ਉਦੋਂ ਹੱਥਾਂ ਤੇ ਮਿੱਟੀ ਰੇਤਾ ਜਿਹਾ ਲੱਗਦਾ ਨਾ, ਸਰਕ ਸਰਕ ਜੇ ਹੁੰਦਾ ਦਲਕਤ ਆਉਂਦੀ ਆ। ਬਸ ਓਨਲੀ ਉੱਥੇ ਮੈਂ ਇਕੱਲੇ ਡੱਬੇ ਵਗੈਰਾ ਪੂੰਝੂੰਗੀ, ਹੋਰ ਕੁਛ ਨਹੀਂ। ਅੱਜ ਕਿਤੇ ਜਾਣਾ ਆਉਣਾ ਵੀ ਨਹੀਂ, ਨਹੀਂ ਹੁੰਦਾ ਵੀ ਸੰਡੇ ਨੂੰ ਕਿਤੇ ਨਾ ਕਿਤੇ ਵੀ ਜਾਣਾ ਆਉਣਾ ਹੁੰਦਾ ਹੀ ਹੈ, ਕੱਪੜੇ ਵਗੈਰਾ ਲੈਣ। ਇੱਕ ਵਾਰੀ ਆਪਣੇ ਕੋਲ ਥੋੜ੍ਹੇ ਜਿਹਾ ਪਏ ਨੇ, ਜਦੋਂ ਆਪਣੇ ਕੱਪੜੇ ਜਿਹੜੇ ਸਾਰੇ ਸੇਲ ਹੋ ਗਏ, ਫਿਰ ਜਿਹੜਾ ਆਪਾਂ ਕੱਪੜਿਆਂ ਦਾ ਕੋਈ ਹੋਰ ਕੱਪੜੇ ਵਗੈਰਾ ਲੈ ਕੇ ਆਵਾਂਗੇ। ਕੁਛ ਅੱਜ ਕੰਮ ਸੀ, ਗਗਨ ਨੇ ਵੀ ਕਿਤੇ ਜਾਣਾ, ਤਾਂ ਕਰਕੇ ਫਿਰ ਅੱਜ ਆਪਾਂ ਘਰੇ ਹੀ ਰੈਸਟ ਕਰਾਂਗੇ। ਤੁਸੀਂ ਕਹੋਗੇ ਵੈਸੇ ਇਹਨੂੰ ਸਾਰਾ ਦਿਨ ਸੌਣ ਦਾ ਹੀ ਰਹਿੰਦਾ ਹੈ ਨਾ, ਅੱਜ ਆਪਦੀ ਕੋਈ ਘੰਟਾ ਡੇਢ ਘੰਟਾ ਸੌਵਾਂਗੇ ਦਿਨੇ। ਹੁਣ ਦਿਨ ਵੱਡੇ ਆ, ਸਾਰੇ ਹੀ ਸੌਂਦੇ ਆ, ਕੋਈ ਤਾਂ ਬੇਸ਼ੱਕ ਇਹੋ ਜਿਹੀ ਭੈਣ ਹੋਵੇ ਜਿਹੜੀ ਨਾ ਸੌਂਦੀ ਹੋਵੇ ਹੈ ਨਾ ਦਿਨੇ, ਪਰ ਕੰਮ ਕਰਕੇ ਬਈ ਹੁਣ ਤਾਂ ਗਰਮੀਆਂ ਦੇ ਵਿੱਚ ਤਾਂ ਸਾਰੇ ਸੌਂਦੇ ਹੀ ਸੌਂਦੇ ਹੈਗੇ। ਹੁੰਦਾ ਹੀ ਹੈ ਵੀ ਕੰਮ ਕਰਕੇ ਥੱਕ ਜੇ ਜਾਂਦੇ, ਸੌਂ ਜਾਈਏ ਘੰਟਾ ਡੇਢ ਘੰਟਾ, ਨਾਲੇ ਇੰਨੇ ਨਾਲ ਦੁਪਹਿਰ ਟੱਪ ਜਾਂਦਾ। ਬਾਕੀ ਇੱਕ ਸ਼ਰਟ ਪਈ ਹੈ, ਇੱਕ ਦੋ ਸ਼ਰਟਾਂ ਜਿਹੀਆਂ ਪਈਆਂ ਤਰਪਾਈ ਕਰਨ ਵਾਲੀਆਂ, ਅੱਜ ਉਹਨਾਂ ਨੂੰ ਸਿਰੇ ਚਾੜ੍ਹਦੀ ਹਾਂ। ਜੇ ਚਾੜ੍ਹਿਆ ਗਿਆ ਤਾਂ ਇਹ ਨਹੀਂ ਪਤਾ ਜਦੋਂ ਨੂੰ ਸੌਂ ਕੇ ਉੱਠਦੇ ਆ ਹੈ ਨਾ, ਉਦੋਂ ਨੂੰ ਦੁਪਹਿਰ ਦੀ ਚਾਹ ਦਾ ਟਾਈਮ ਹੋ ਜਾਂਦਾ ਅਤੇ ਉਦੋਂ ਨੂੰ ਕੁਛ ਨਾ ਕੁਛ ਖਾਣ ਪੀਣ ਨੂੰ ਐਤਵਾਰ ਨੂੰ ਜਵਾਕ ਮੰਗਦੇ, ਅੱਜ ਬਣਾਉਣਾ ਪਊਗਾ। ਬਾਕੀ ਕੱਪੜਿਆਂ ਦਾ ਕੰਮ ਹੈ ਜਿਹੜਾ ਮੇਰਾ, ਸ਼ਾਮ ਨੂੰ ਕਰੂੰਗੀ ਮੈਂ। ਲਓ ਜੀ, ਪਾਪਾ ਆ ਗਏ, ਰੋਟੀ ਬੰਨ੍ਹਾਂ। ਇਹਨਾਂ ਵਾਸਤੇ ਬਣਨੀ ਅੱਜ ਮਿੱਸੀ। ਚਮਚੇ ਨਾਲ ਕੱਟੀ ਨਹੀਂ, ਚਮਚੇ ਨਾਲ ਕੱਟਦੀ ਹਾਂ।
ਮੈਨੂੰ ਆਈ ਖਾਣਾ ਪਸੰਦ।
ਬੀਬੀ ਵੀ ਛਕੀ ਹੈ। ਹੋਰ
ਬਹੁਤ ਟੇਸਟੀ ਲੱਗਦਾ। ਬਹੁਤ ਟੇਸਟੀ ਬਣਿਆ।
ਖਾ ਲਓ, ਖਾ ਲਓ।
ਆਏ ਹਾਏ, ਖੇਤ ਦਿੱਤੀ ਆਪਾਂ ਰੋਟੀ ਭੇਜ। ਹੁਣ ਇਹਨਾਂ ਦੀ ਵਾਰੀ, ਫੇਰ ਆਊਗੀ ਲਾਸਟ ਤੇ ਮੇਰੀ ਵਾਰੀ। ਝਾੜੂ ਪੋਚੇ ਵਾਲੀ ਬਾਲਟੀ ਉੱਥੇ ਪਈ ਹੈ ਕਿਉਂਕਿ ਹਜੇ ਰਸੋਈ ਚਲਾਉਣਾ। ਲਓ ਜੀ, ਅੱਜ ਨਾ ਹੋਰ ਹੀ ਗਰਮੀ ਵਾਲਾ ਮੌਸਮ ਹੈ, ਗਰਮੀ ਜੀ ਹੁਮਸ ਜੀ ਹੈ।
ਹਾਂਜੀ ਜੀ।
ਹੂੰ।
ਹਾਂਜੀ ਜੀ।
ਹਾਂਜੀ ਜੀ, ਠੀਕ ਹੈ। ਕੀ ਲੈਣ ਜਾਣਾ ਪੁੱਤ?
ਰੋਟੀ।
ਰੋਟੀ ਲੈ ਆ, ਮੈਂ ਲਿਆ ਦਿੰਦੀ। ਹਜੇ ਨਬੂ ਤੂੰ ਨਖਰੇ ਕਰੇਂਗੀ ਕਿ ਮੂੰਹ 'ਚ ਬੁਰਕੀ ਜਾਊਗੀ ਤੇਰੇ?
ਨਖਰੇ।
ਫਿਰ ਮੈਨੂੰ ਭੈਣਾਂ ਆਖ ਦਿੰਦੀਆਂ ਤੂੰ ਚਾਂਟੇ ਵਾਲੀ ਲਾਉਣੀ ਆ, ਫਿਰ ਤੇਰੇ ਚਾਂਟੇ ਪੈਣਗੇ। ਮੇਰੇ ਨਾ ਦੇਖ ਲਾ ਮੱਛਰ ਲੜਿਆ ਨਹੀਂ ਬਿਓ ਵਾਲਾ, ਇੰਨੇ ਦਿਨ ਹੋ ਗਏ ਤੇ ਖੁਰਕ ਨਹੀਂ ਹੋਈ ਗਈ।
ਬਾਹਰ ਰੱਖੋ ਇਹਨੂੰ। ਪਰਾਂ ਕਰ।
ਲੈ ਪੀਜ਼ਾ ਬਣਾਈ ਜਾਂਦੀ ਹੈਗੀ, ਫੇਰ ਤੇ ਰੋਟੀ ਤਾਂ ਰੋਟੀ ਰਹੂਗੀ, ਇਹ ਕਿਹੜਾ ਪੀਜ਼ਾ ਬਣਨ ਲੱਗੀ ਹੈਗੀ।
ਅਸੀਂ ਆਪਦੇ ਸਟਾਈਲ ਨਾਲ
ਖਾ ਲਓ, ਰੋਟੀਆਂ ਛੱਡੀਆਂ ਨਹੀਂ। ਅੱਜ ਸਿੰਮੂ ਨੇ ਰੱਜ ਕੇ ਰੋਟੀ ਖਾਧੀ ਹੈ, ਘਰੇ ਗਰਮ ਗਰਮ ਸੀਗੀ, ਗਰਮ ਗਰਮ ਰੋਟੀ ਖਾ ਲਈ, ਨਾਲ ਨਾਲ ਕੁਛ ਮਿੱਸੀ ਸੀਗੀ। ਚਿੜੀਆਂ ਦੇਖੋ ਓਏ, ਕਿੱਡੀਆਂ ਸੋਹਣੀਆਂ ਚਿੜੀਆਂ। ਕੋਈ ਨੀ ਬੋਲਣ ਦੋ। ਬੱਚੀ ਪਈ ਹੈ। ਬਾਹਲੀਆਂ ਸੋਹਣੀਆਂ ਚਿੜੀਆਂ, ਬਟ ਕੈਮਰੇ 'ਚ ਨਹੀਂ ਦਿਖਾਈ ਦਿੰਦੀ, ਨਿੱਕੀਆਂ ਨਿੱਕੀਆਂ। ਉਹ ਅੱਗੇ ਨਾ ਮਰਿੰਗਾ ਨਹੀਂ ਹੈਗਾ ਆਪਣਾ, ਉਹ ਮਰਿੰਗੇ ਦੇ ਉੱਤੇ ਫੁੱਲ ਖਾਂਦੀਆਂ ਹੁੰਦੀਆਂ। ਦੇਖੋ ਬਲੈਕ ਵੀ ਹੈ, ਗ੍ਰੀਨ ਵੀ ਹੈ, ਬਾਹਲੀਆਂ ਸੋਹਣੀਆਂ। ਕਾਹਦਾ ਜੱਗ ਕਰਨਾ?
ਆਹ ਜੱਗ ਇੱਥੇ ਹੁਣ ਕਰਦੇ ਰਹਿੰਦੇ ਆ। ਹਾਂ, ਜੇਠ ਜੇ ਚਾਹ ਜੇ ਮੀਂਹ ਮੂੰਹ ਤੋਂ ਮੀਂਹ ਪਵੇ, ਹੋਰ ਕੀ ਫਸਲਾਂ ਤੇ।
ਅੱਛਾ, ਮੀਂਹ ਪਵੇ ਜੱਗ ਵਾਸਤੇ ਰਾਸ਼ਨ ਇਕੱਠਾ ਕਰਦੇ ਹੋ?
ਹਾਂ
ਮੈਨੂੰ ਤਾਂ ਜੱਗ ਵਾਸਤੇ ਕਣਕ ਇਕੱਠੀ ਕਰ ਦਿੰਦੇ, ਪਤਾ ਨਹੀਂ ਬਈ।
ਹਾਂ ਹਾਂ ਹਾਂ, ਕਣਕ ਹੀ ਜਾਂਦੇ ਨੇ ਜੱਗ ਵਾਸਤੇ।
Hello guys.
Hello guys, ਲਿਬੜੇ ਤਿਬੜੇ ਚਲੋ ਨਹਾਓ।
ਅਸੀਂ ਤਾਂ ਜਾ ਸਾਹਮਣੇ ਖੜਾ ਫਿਰ ਤਾਂ ਸਾਹ ਇੱਥੇ ਪਹਿਲਾਂ ਹੀ ਲੈ ਲੈਂਦੇ ਤੇ ਉਹ ਜਦੋਂ ਹੱਸੀ ਜਾਂਦੇ ਸੀ।
ਸ਼ਿਮੂ ਕਰ ਆਹ ਲੈ।
ਆਏ ਜੇ ਕਿਵੇਂ ਕਲਿੱਪ ਲਈ ਜਾਂਦੀ ਆ, ਆਏ ਜੇ ਕਿਵੇਂ, ਪਰ ਅਗਲੇ।
ਹੈਂ? ਇੱਕ ਤਾਂ ਰਮਾਣਾ ਦਾ ਸੀਗਾ ਵੱਡਾ, ਨਿੱਕੂ ਤੋਂ ਵੱਡਾ ਜਿਹੜਾ, ਤੇ ਇੱਕ ਮੋੜਾ ਦਾ ਸੀ, ਇੱਕ ਉਹ ਆਹ ਸੀ ਇਹਨਾਂ ਦਾ
ਹਾਂ ਠੀਕ ਹੈ।
ਮਮਾ ਮੇਰੇ ਆਏ ਆਊਗੀ।
ਗੁਰਦਿਆਲ ਕਾ।
ਹਾਂਜੀ, ਟਾਈਮ ਹੋ ਗਿਆ 12 ਦਾ ਤੇ ਆਪਾਂ ਕੰਮ ਕਾਰ ਨਿਬੇੜ ਲਏ। ਸਾਰਿਆਂ ਤੋਂ ਜਿਹੜਾ ਔਖਾ ਕੰਮ ਉਹ ਵੀ ਹੋ ਗਿਆ ਸਿਰ ਧੋਣ ਦਾ। ਤੇ ਹੁਣ ਮੈਂ ਬਣਾਉਣ ਲੱਗੀ ਸੀਗੀ ਚਾਹ, ਬਣਾ ਲਈ ਜਾਣੀ ਕਿ ਦੇਖੋ ਲੈ ਫੇਰ ਜਿਹੜਾ ਓਨਾ ਹੀ ਖਲਾਰਾ ਖਿੱਲਰ ਗਿਆ। ਇੱਥੋਂ ਨਾ ਮੈਂ ਆਏ ਸੰਡੇ ਜਾਂ ਕਦੋਂ ਵੀ ਜਾਂ ਛੁੱਟੀ ਹੋਵੇ ਜਾਏ ਸੰਡੇ, ਬਸ ਚੌਂਤਰਾ ਤੇ ਰਸੋਈ ਹੈ ਹਨਾ, ਇਹਨੂੰ ਮੈਂ ਧੋ ਹੀ ਦਿੰਦੀ ਹੁੰਦੀ, ਉੱਧਰੋਂ ਪੋਚਾ ਲਾਉਣੀ ਹੁੰਦੀ ਆ। ਤੇ ਹੁਣ ਸਾਰਾ ਰਸੋਈ ਤਾਂ ਹਜੇ ਬਚੀ ਹੈਗੀ ਤੇ ਚੌਂਤਰਾ ਤਾਂ ਜਿਹੜਾ ਕਿਉਂਕਿ ਹਨੇਰੀ ਜਿਹੀ ਚੱਲੀ ਜਾਂਦੀ ਉਹਦੇ ਨਾਲ ਭਰ ਗਿਆ। ਚਲ ਬਈ ਹੁਣ ਤਾਂ ਰੋਜ਼ ਦਾ ਇਹੀ ਹਾਲ ਆ। ਪੁੱਤ ਬਾਟੀ ਦੀ ਉਹ ਚ ਬੀਬੀ ਨੂੰ ਚਾਹ ਪਾ ਦਾਂਗੇ, ਮੰਮੀ ਪੀਊਗੀ ਪਰ ਬਾਟੀ 'ਚ। ਫੜੀ ਪੁੱਤ ਫੋਨ ਮਾੜਾ ਜਿਹਾ, ਕੀ ਕਰੀ ਜਾਂਦਾ ਸੀਗਾ ਤੂੰ?
ਮੈਂ ਤਾਂ ਵਰਕ ਕਰਦਾ ਸੀਗਾ, ਉਹ ਮੈਂ ਪਾਣੀ ਪੀਣ ਆਇਆ ਸੀ।
ਚਾਹ ਪੀਓਗੇ?
ਹਾਂ।
ਬਣਾ ਲਈ ਹੁਣ ਮੈਂ, ਪੀ ਲਿਓ।
ਅੱਜ ਨਾ ਭੁੱਖ ਨਹੀਂ ਹੈਗੀ।
ਰੋਟੀ ਰੱਜ ਕੇ ਖਾਧੀ ਅੱਜ, ਤਾਂ ਨਹੀਂ ਭੁੱਖ ਹੈਗੀ। ਜਿੱਦਣ ਰੋਟੀ ਨਹੀਂ ਨਾ ਰੱਜ ਕੇ ਖਾਂਦੇ, ਫੇਰ ਭੁੱਖ ਲੱਗਦੀ। ਹੁਣ ਤੂੰ ਕਿਵੇਂ ਵਲੌਗ ਬਣਾਉਣੀ ਹੈ? ਤੂੰ ਕਿੱਥੋਂ ਦੀ ਦੇਖੀ ਜਾਂਦੀ ਹੈ?
ਮੈਂ ਨੀਚੇ ਵੀ ਦੇਖਦੀ ਹਾਂ, ਉੱਪਰ ਵੀ ਦੇਖਦੀ ਹਾਂ।
ਹੈਂ?
ਮੈਂ ਨੀਚੇ ਵੀ ਦੇਖਦੀ ਹਾਂ, ਉੱਪਰ ਵੀ ਦੇਖਦੀ ਹਾਂ।
ਲਓ ਜੀ, ਨੂੰਹ ਸੱਸ ਦੀ ਉਹਨਾਂ ਦੀ ਤਾਂ ਬਣਦੀ ਹੈ, ਬੀਬੀ ਦੀ ਤੇ ਮੰਮੀ ਦੀ ਚਾਹ ਬਣਦੀ ਹੈ ਫਿੱਕੀ ਵੀ, ਆਪਾਂ ਤੋਂ ਤਾਂ ਫਿੱਕੀ ਪੀਤੀ ਨਹੀਂ ਜਾਂਦੀ ਤੇ ਅਸੀਂ ਮਗਰੋਂ ਮਿੱਠਾ ਪਾ ਲੈਂਦੇ ਹਾਂ। ਆਈਂ ਸਾਡੇ ਦਾਲ ਸਬਜ਼ੀ ਬਣਦੀ ਹੈ। ਮੰਮੀ ਆਪਦੀ ਸਬਜ਼ੀ ਕੱਢ ਕੇ ਤੇ ਮਿਰਚਾਂ ਪਾ ਲੈਂਦੇ ਆ ਤੇ ਪਾਪੇ ਨੂੰ ਤੇ ਬੀਬੀ ਨੂੰ ਉਹਨਾਂ ਦੀ ਬਣਾਈ ਸਬਜ਼ੀ ਫਿਰ ਪਸੰਦ ਨਹੀਂ ਆਉਂਦੀ ਗੀ, ਆਖ ਦਿੰਦੇ ਆ। ਜੇ ਰਾਤ ਪਨੀਰ ਬਣਾਇਆ ਤਾਂ ਬੀਬੀ ਕਹਿੰਦੀ, ਆਹ ਹੈ ਹੀ ਨਹੀਂ ਸੀ ਮਿਰਚਾਂ। ਇਹ ਫਿਰ ਵੀ ਡੇਲੀ ਕੰਮ ਹੀ ਆ ਬੀਬੀ ਦਾ ਤੇ ਪਾਪੇ ਦਾ, ਬਸ ਉਹ ਕਹਿੰਦੇ ਹੁੰਦੇ ਨਾ ਮਿਰਚਾਂ ਹੈ ਨਹੀਂ, ਤੂੰ ਆਪਦੀ ਸਬਜ਼ੀ ਅੱਡ ਬਣਾ ਲਿਆ ਕਰ। ਬਸ ਐਂ ਰਾਮ ਕਸੋਲਾ ਜਿਹਾ ਜਿਹੜਾ ਪੈਂਦਾ ਹੀ ਰਹਿੰਦਾ ਹੈਗਾ। ਚਾਹ ਦਾ ਤਾਂ ਸਰ ਜਾਂਦਾ, ਸਬਜ਼ੀ ਦਾ ਕਦੇ ਕਦੇ ਜਿਵੇਂ ਟਿੰਡੇ ਹੋਏ ਹਨਾ, ਉਹਦੇ ਵਿੱਚ ਤਾਂ ਜੇ ਆਪਾਂ ਨੂੰ ਮਿਰਚ ਵਗੈਰਾ ਜੇ ਪਹਿਲਾਂ ਪਵੇ ਫੇਰ ਹੀ ਮਿਕਸ ਹੁੰਦੀ ਹੈਗੀ। ਚਾਹ ਦਾ ਤਾਂ ਕੋਈ ਨਹੀਂ, ਖੰਡ ਖੁਰ ਜਾਂਦੀ ਹੈ, ਮਿਰਚਾਂ ਨਹੀਂ ਮਿਕਸ ਹੁੰਦੀਆਂ ਹਨਾ ਵੀ। ਲਓ ਆਪਾਂ ਉਹਨਾਂ ਨੂੰ ਚਾਹ ਫੜਾ ਦਈਏ, ਆਪਦੀ ਬਾਅਦ 'ਚ ਪਾ ਕੇ ਲੈ ਜਾਂਗੇ।
ਮੈਂ ਪਾਣੀ ਲਿਆਉਣਾ ਸੀ ਹੁਣ।
ਪੀ ਕੇ ਨਹੀਂ ਆਏਗੀ?
ਹੈਂ?
ਪੀ ਕੇ ਨਹੀਂ ਆਈ ਪਾਣੀ?
ਪੀ
ਤੇਰੀ ਦਾਦੀ ਨੇ ਪਾਣੀ ਆਖਿਆ ਸੀ ਲਿਆਈ ਨਾ।
ਲਿਆਉਣੀ ਆ।
ਆ ਜਾ।
ਉਹ ਬਣਾਉਣਾ।
ਆ ਜਾ ਪੁੱਤ। ਓਹੋ, ਹੁਣ ਨਾ ਬਾਹਰ ਆਈ, ਮਿੱਟੀ ਦੇਖ ਕਿਵੇਂ ਆਈ ਜਾਂਦੀ ਹੈਗੀ।
ਓਕੇ।
ਲਓ ਜੀ, ਇੱਧਰ ਮੈਂ ਨਵਰੀਤ ਨੂੰ ਵਿਚਾਰੀ ਨੂੰ ਮੈਂ ਡੱਕ ਲਿਆ ਤੇ ਉੱਧਰ ਵੀ ਮੰਮੀ ਵਰਗਿਆਂ ਨੇ ਮੰਗਾਈ ਸੀਗੀ, ਮੰਗਾਇਆ ਸੀ ਪਾਣੀ, ਜੱਗ 'ਚ ਪਾ ਕੇ ਲੈ ਜਾ, ਮੈਂ ਇਹ ਪੀ ਲੈਣਾ। ਹੁਣ ਆਪਾਂ 3 ਵਜੇ ਤੱਕ ਵਿਹਲੇ, ਪਰ ਇੰਨੇ ਵੀ ਨਹੀਂ ਵਿਹਲੇ, ਆਪਦੇ ਕੰਮ ਕਾਰ ਆ ਜਿਹੜੇ ਕਰਨੇ ਆ। ਪਤਾ ਨਹੀਂ ਕਿਉਂ ਕਾਫੀ ਟਾਈਮ ਹੋ ਗਿਆ ਮੈਂ ਕੱਪੜਿਆਂ ਜਿਹਾ ਦਾ ਨਾ ਖਹਿੜਾ ਛੱਡਤਾ ਸਟਿਚ ਕਰਨ ਦਾ। ਹੁਣ ਨਾ ਮੇਰਾ ਮਸ਼ੀਨ ਕੰਨੀ ਝਾਕਣ ਨੂੰ ਜੀ ਵੀ ਨਹੀਂ ਕਰਦਾ ਤੇ ਮੇਰੇ ਤਰਪਾਈ ਕਰਨ ਨੂੰ ਜੀ ਨਹੀਂ ਕਰਦਾ। ਪਿਛਲੇ ਸਾਲ ਦੀ ਮੇਰੀ ਸ਼ਰਟ ਸਟਿਚ ਕੀਤੀ ਪਈ ਹੈ, ਬਸ ਆਹੀ ਹੁੰਦਾ ਵੀ ਘਰੇ ਪਾਉਣ ਵਾਲਾ ਸੂਟ ਹੀ ਹੈਗਾ ਤੇ ਜੇ ਤਾਂ ਸਕੂਲ ਪਾਉਣ ਵਾਲਾ ਹੋਵੇ ਫਿਰ ਤਾਂ ਆਥਣ ਨੂੰ ਕਿਉਂ ਨਾ ਤਿਆਰ ਕਰਨਾ ਪੈ ਜੇ, ਫਿਰ ਕਰਦੇ ਆ ਹਨਾ। ਘਰੇ ਪਾਉਣ ਵਾਲੇ ਐਂ ਹੁੰਦਾ ਵੀ ਜਿਹੜੇ ਪਿਛਲੇ ਸਾਲ ਵਾਲੇ ਉਹ ਘਰੇ ਪਾਈ ਜਾਂਦੇ ਆ, ਹੁਣ ਹੋਰ ਸਟਿਚ ਕਰ ਲਏ। ਹਜੇ ਸਾਡਾ ਨਾ ਉਹ ਵਾਲਾ ਸੂਟ ਜਿਹਦੀ ਇੰਨੀ ਵੇਟ ਆ, ਉਹ ਸੂਟ ਵੀ ਜਲਦੀ ਜਲਦੀ ਆਵੇ, ਵਾਈਟ ਬਲੂ, ਹਜੇ ਤੱਕ ਰੈਡੀ ਹੋ ਕੇ ਨਹੀਂ ਆਏ। ਕੁਛ ਤਾਂ ਸਾਡੀ ਘੋਲ ਰਹਿ ਗਈ ਉਹਦੇ 'ਚ, ਕਿਉਂਕਿ ਸਾਥੋਂ ਲੈਸ ਵਗੈਰਾ ਹੀ ਹੁਣ ਅਸੀਂ ਕੱਲ੍ਹ ਦਿੱਤੀ ਆ। ਹੁਣ ਦੇਖੋ ਕੱਲ੍ਹ ਤੱਕ ਆਉਂਦਾ ਤਿਆਰ ਹੋ ਕੇ ਕਿ ਨਹੀਂ। ਜਿਵੇਂ ਕਿ ਹੁਣ ਉੱਚਾ ਜਿਹਾ ਦਾ ਰਿਵਾਜ ਚੱਲਿਆ ਹਨਾ, ਉੱਦਾਂ ਬਣਾਇਆ ਗਾ, ਪਰ ਫਰਸੀ ਹੈ ਕਿ ਫਾਰਸੀ ਕੀ ਕਹਿੰਦੇ ਨੇ, ਫਰਸੀ ਸਲਵਾਰ ਹੀ ਮੈਨੂੰ ਲੱਗਦਾ, ਉਹ ਨਹੀਂ ਬਣਾਈ ਹੈਗੀ, ਉਹ ਨਹੀਂ ਚੰਗੇ ਲੱਗਦੇ ਐਡੇ ਐਡੇ ਪੌਂਚੇ ਜੇ। ਤੇ ਹੁਣ ਤਾਂ ਇੰਚ ਕੁ ਦਾ ਪੌਂਚਾ ਕਿਹਾ ਵੀ ਬਣਾ ਦਿਓ, ਦੇਖੋ, ਖੁੱਲੀ ਜੀ ਸ਼ਰਟ ਬਣਾਈ ਹੈ ਤੇ ਸ਼ਾਰਟ ਬਣਾਈ ਹੈ, ਕਿੱਦਾਂ ਦਾ ਲੱਗੂਗਾ? ਵੇਟ ਹੈ ਬਸ ਸੂਟ ਦੀ। ਫਿਰ ਦੁਪੱਟਿਆਂ ਦਾ ਪੰਗਾ ਹੋ ਜਾਂਦਾ, ਕਿਹੜਾ ਇੱਕ ਪੰਗਾ ਗਾ। ਲੈਸਾਂ, ਦੁਪੱਟੇ, ਸੌ ਕੁਛ ਚਾਹੀਦਾ ਗਾ। ਹਾਂਜੀ, ਟਾਈਮ ਹੋ ਗਿਆ 3 ਦਾ, ਠੀਕ ਹੈ। ਤੇ ਰਸੋਈ ਚੋਂ ਵਲੌਗ ਦੇਖ ਕੇ, ਯਾਨੀ ਕਿ ਵਲੌਗ ਦੀਆਂ ਕਲਿੱਪਸ ਲਈਆਂ ਸੀਗੀਆਂ, ਵਲੌਗ ਬਣਾਇਆ ਸੀ ਤੇ ਇੱਥੇ ਫਿਰ ਆ ਕੇ ਵਲੌਗ ਸਟਾਰਟ ਕਰ ਲਈਏ। ਸੌਂ ਗਏ ਸੀ 2 ਘੰਟੇ ਤੇ ਹੁਣ ਵੀ ਇੰਨੀ ਨੀਂਦ ਆਈ ਜਾਂਦੀ, ਉੱਠੇ ਪਤਾ ਨਹੀਂ ਕਿਉਂ। ਜਦੋਂ ਬੰਦਾ ਇੱਕ ਵਾਰੀ ਸੌਂ ਜਾਏ ਨਾ, ਸੁਸਤ ਜੇ ਹੋ ਜਾਂਦੇ, ਫਿਰ ਨੀਂਦ ਹੀ ਆਈ ਜਾਂਦੀ। ਹੁਣ ਖੜੇ ਨੂੰ ਐਂ ਲੱਗੀ ਜਾਂਦਾ ਸੌਂ ਜਾ। ਹਾਂਜੀ, ਖਾਣੀ ਨਹੀਂ? ਦੇਖ ਲਓ, ਅੱਜ ਖਾਂਦੀਆਂ ਨਹੀਂ। ਅੱਜ ਨਾ ਸੌਣ ਤੋਂ ਪਹਿਲਾਂ 12:30 ਵਜੇ ਪਕੌੜੀਆਂ ਦੀ ਬਾਟੀ ਭਰ ਕੇ ਲੈ ਗਏ, ਉਹ ਖਾਈ ਗਈਆਂ ਤੇ ਮੁੜ ਕੇ ਪਾਣੀ ਪੀ ਲਿਆ। ਹੁਣ ਉੱਤੋਂ ਨੂੰ ਹੁਣ ਭੁੱਖ ਨਹੀਂ ਹੈਗੀ, ਹੁਣ ਕਹਿੰਦੀਆਂ ਅਸੀਂ ਰੋਟੀ ਨਹੀਂ ਖਾਣੀ, ਕੁਛ ਨਹੀਂ ਖਾਣਾ। ਤੇ ਅੱਜ ਫਿਰ ਮੈਂ ਬਣਾਇਆ ਕਰਿਆ ਵੀ ਕੁਛ ਨਹੀਂ ਹੈਗਾ, ਜਦੋਂ ਪਕੌੜੀਆਂ ਨਾਲ ਰੱਜ ਲਈਆਂ। ਹਾਂਜੀ, ਚਾਹ ਬਣੀ ਜਾਂਦੀ ਹੈ ਆਪਣੀ। ਸੁਸਤੀ ਚੜੀ ਪਈ ਹੈ ਹਜੇ ਵੀ, ਅੱਖਾਂ ਮੀਚੀ ਜਾਂਦੀਆਂ। ਨਾ ਸੋਈਏ ਤਾਂ ਨਾ ਹੀ, ਜਦੋਂ ਬੰਦਾ ਇੱਕ ਵਾਰ ਸੌਂ ਜਾਏ ਨਾ, ਫੇਰ ਵਾਲੀ ਸੁਸਤੀ ਆਉਂਦੀ ਹੈ। ਲਓ ਜੀ, ਬੀਬੀ ਨੂੰ ਫੜਾਈਏ ਰੋਟੀ, ਨਾਲੇ ਫੜਾਈਏ ਚਾਹ। ਲਓ ਜੀ, ਨਾ ਦਾਦੀ ਪੋਤੀ ਦਾ ਨਾ ਪਿਆਰ ਬਹੁਤ ਜ਼ਿਆਦਾ ਆਪਸ ਵਿੱਚ, ਖੇਡੀ ਹੀ ਜਾਂਦੀਆਂ ਰਹਿੰਦੀਆਂ ਸਾਰਾ ਦਿਨ, ਹਨਾ ਵੀ?
ਲਾਡੀ ਤਾਂ ਨਹੀਂ ਖੇਡਦੀ।
ਬਾਹਲਾ ਖੇਡੀ।
ਖੇਡਦੀ ਹੈ, ਹੋਰ ਕੀ, ਖੇਡੀ ਤੇ ਜਾਂਦੀ ਹੈ।
ਤੇ ਉਹ ਖੇਡਦੀਆਂ ਹੀ ਨੇ। ਹੁਣ ਤਾਂ ਰੱਬ ਰੀੜੀ ਨਹੀਂ ਖੇਡਦੀਆਂ, ਅੱਗੇ ਪੰਜ ਡੀਕਰੀਆਂ ਬਣਾ ਲੈਂਦੀਆਂ, ਉਹ ਬੁੱਚੜ ਖੇਡਣੀਆਂ, ਫਿਰ ਬਾਜੀ ਹੋ ਜਾਂਦੀ ਦੂਜੀ ਦੇ ਸਿਰ।
ਹੂੰ। ਹਾਂ, ਡੀਕਰੀਆਂ ਵਾਲੀ।
ਹਾਂ,
ਆਹ ਕੀ ਕਹਿੰਦੇ ਹੁੰਦੇ ਸੀ ਆ ਗੇਮ ਨੂੰ, ਡੱਬੀਆਂ ਵਾਲੀ ਨੂੰ?
ਉਹ ਡੱਬੀਆਂ ਚੱਕ ਖੇਡਦੇ ਸੀ ਉਹ ਪੀਜੋ, ਤੇ ਉਹ ਬੁੱਚੜ ਖੇਡਦੀਆਂ।
ਪੀਚੋ ਪੀਚੋ। ਹਾਂ।
ਆ ਫੜੀ ਮਮਾ।
ਹੂੰ, ਲੈ ਮੇਰਾ ਦੁਪੱਟਾ ਦੇ ਪੁੱਤ ਬਣੇ। ਮੈਂ ਤਰਪਾਈ ਕਰਨ ਬੈਠਣਾ, ਟਾਈਮ ਗਿਆ, ਮੁੜ ਕੇ ਪੱਠੇ ਪੈਣੇ
ਇਹਨੂੰ ਤੁਸੀਂ ਅੱਧਾ ਜਵਾਨ ਕਰਿਓ ਮੈਂ।
ਸਿਰ ਨੂੰ ਬਾਹਲਾ ਨਾ ਉਹਨੇ ਕੰਮ ਕਰਨਾ ਹੈ।
ਹੋਣਗੇ। ਆ ਜਾ ਬਸ, ਆਈਂ ਗੁੱਤਾ ਕਰਾ ਲਾ ਸਿੰਪਲ ਹੀ। ਦੇਖ ਤਾਂ ਸਹੀ ਕਿਵੇਂ ਕਰੀ ਫਿਰਦੀ ਹੈ।
ਚੱਕਰਾ ਵਾ।
ਛੱਡ ਦੇ। ਨਵਰੀਤ ਨਾ ਕਦੋਂ ਦੀ ਮੱਥਾ ਮਾਰੀ ਜਾਂਦੀ ਹੈਗੀ ਵੀ ਧਾਗਾ ਕਿਵੇਂ ਪਊਗਾ ਇਹਦੇ ਵਿੱਚ, ਤੇ ਪਰ ਇਹ ਤੋਂ ਧਾਗਾ ਨਹੀਂ ਹਜੇ ਤੱਕ ਪਿਆ ਸੂਈ 'ਚ। ਤੈਨੂੰ ਉੱਤੇ ਤੋਂ ਹੁਣੀ ਨਹੀਂ ਪੈਂਦਾ। ਲਓ ਜੀ, ਮੈਂ ਨਾ ਸ਼ਰਟ ਦੀ ਨਾ ਸਾਰੀ ਦੀ ਤਰਪਾਈ ਹੈ ਜਿਹੜੀ
ਕਰ ਚੁੱਕੀ ਸੀ।
ਕਰਨੀ ਚੁੱਕੀ, ਕਰਨੀ ਹੈ, ਉਧੜੀ ਪਈ ਹੈ, ਦੇਖੀ।
ਦੇਖੋ ਗ੍ਰੀਨ ਧਾਗਾ।
ਲਿਆ ਪੁੱਤ, ਗ੍ਰੀਨ ਨਹੀਂ ਹੈਗਾ ਸੱਚ ਮੇਰੇ ਕੋਲੇ, ਆਹ ਵਾਲੀ ਹੈਗੀ ਲਾਈਟ ਜੀ ਇਹ ਰੀਲ।
ਹਾਂ, ਅੱਛਾ, ਇਹ ਕਿਹੜੀ ਫਿਰਦੀ ਆ? ਮੈਂ ਇਹ ਤੇ ਅੱਧਾ ਘੰਟਾ ਲਈ ਜਾਂਦੀ ਹਾਂ।
ਹੂੰ, ਸ਼ਾਮ ਨੂੰ ਚੀਜ਼ੀ ਬਣਾ ਕੇ ਦਊਂਗੀ,
ਕੀ? ਨਹੀਂ ਹੈ?
ਮਟਰ ਬਣਾ ਕੇ ਦਊਂਗੀ, ਰੋਟੀਆਂ ਵਾਲੇ ਮਟਰ ਬਣਾ ਕੇ ਦਊਂਗੀ ਬੱਚਿਆਂ ਨੂੰ। ਜੇਕਰ ਰੋਟੀਆਂ ਪਈਆਂ ਹੋਈਆਂ ਨਾ, ਬਣਾ ਕੇ ਦਊਂਗੀ।
ਨਹੀਂ।
ਹੋਰ?
ਨਹੀਂ ਖਾਣੇ, ਉਹ ਵਾਲਾ ਨਹੀਂ ਖਾਣੇ।
ਹੋਰ ਕੀ ਖਾਣਾ?
ਫਰੈਂਚ ਫਰਾਈਜ਼ ਬਣਾ ਕੇ
ਫਰੈਂਚ ਫਰਾਈ ਨੂੰ ਫਿਰ ਮੈਂ ਉਹਨਾਂ ਦੇ ਬਣਾ ਦੂੰਗੀ। ਬ੍ਰੈਡ ਲਿਆ ਦਿਓ ਮੈਨੂੰ ਦੁਕਾਨ ਤੋਂ। ਬ੍ਰੈਡਾਂ ਦੇ ਵੀ ਜਿਹੜਾ ਸਾਈਡ ਵਾਲਾ ਹੁੰਦਾ ਹਨਾ, ਜਿਹੜਾ ਵਿਚਾਲੜਲਾ ਹੁੰਦਾ ਬ੍ਰੈਡਾਂ ਦੇ, ਵਾਈਟ
ਵਾਈਟ ਦਾ।
ਵਾਈਟ ਜਿਹਾ ਹੁੰਦਾ ਜਿਹੜਾ, ਉਹਦਾ ਤਾਂ ਬਣਾਵਾਂਗੇ ਆਪਾਂ ਪ੍ਰਸ਼ਾਦ, ਠੀਕ ਹੈ? ਜੇ ਲਿਆ ਤਾਂ ਟਾਈਮ ਲੱਗਿਆ ਤਾਂ। ਤੇ ਸਾਈਡਾਂ ਵਾਲਿਆਂ ਦਾ ਮੈਂ ਹਾਂ, ਸਾਈਡਾਂ ਵਾਲਿਆਂ ਦਾ ਪਕੌੜੇ ਕੱਢ ਦਾਂਗੇ ਆਪਾਂ, ਉਹਦੇ ਬਾਹਲੇ ਵਧੀਆ ਪਕੌੜੇ ਬਣਦੇ ਆ।
ਮੰਮਾ, ਸਾਡੇ ਕੋਲ 30 ਰੁਪਇਆ ਪਤਾ ਨਹੀਂ। ਹਾਂ,
ਚਲੋ ਜੇਕਰ ਬਣਾਏ ਤਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਜੇ ਅੱਜ ਨਾ ਬਣਾਏ ਗਏ ਤਾਂ ਕੱਲ ਨੂੰ ਬਣਾਵਾਂਗੇ। ਦੇਖਿਓ ਜ਼ਰੂਰ ਤੁਸੀਂ ਵੀ ਬਣਾਏ।
ਜੇ ਕੱਲ ਨੂੰ ਨਾ ਬਣਾਈ ਗਏ ਫਿਰ ਪਰਸੋਂ ਬਣਾ ਲਿਓ, ਪਰਸੋਂ ਨਾ ਬਣਾਈ ਗਏ ਜਦੇ
ਨਹੀਂ, ਐਡੀ ਵੀ ਕੋਈ ਗੱਲ ਨਹੀਂ, ਆਪਾਂ ਬਣਾ ਲਾਂਗੇ। ਜਿਹੜੀ ਗੱਲ ਕਹੀ ਤੀ ਸੋ ਕਹੀ ਤੀ, ਠੀਕ ਹੈ? ਚੱਲ ਪੁੱਤ ਦੇ ਦੇ, ਟਾਈਮ ਗਿਆ ਨਵਰੀਤ।
ਲਿਆਓ ਫਿਰ ਤੁਸੀਂ ਬੁਲਾਓ
ਤੂੰ ਮੈਨੂੰ ਆ ਫੜਾ, ਮੈਨੂੰ ਸੂਈ, ਮੈਂ ਧਾਗਾ ਪਾ ਕੇ ਪਾਸੇ ਕਰਾਂ।
ਧਾਗਾ ਮੈਂ ਏਡਾ। ਮੰਮਾ ਜੀ,
ਪਾਤਾ ਨਾ ਮਿੰਟਾਂ ਦੇ ਵਿੱਚ ਧਾਗਾ। ਇਹ ਜਿਹੜਾ ਕੰਮ ਹੁੰਦਾ, ਜੇ ਕਹਿੰਦੇ ਹੁੰਦੇ ਜਿਸ ਕਾ ਕੰਮ ਉਸੀ ਕੋ ਸਾਜੇ, ਤੇ ਜਿਹਦਾ ਕੰਮ ਹੁੰਦਾ ਉਹਨੂੰ ਪਤਾ ਹੁੰਦਾ ਵੀ ਧਾਗਾ ਕਿਵੇਂ ਪੈਂਦਾ। ਸੋ ਹੁਣ ਹਾਂਜੀ ਹਾਂਜੀ ਹਾਂਜੀ,
ਮੰਮਾ ਜੀ, ਅੱਜ ਦਾਲ ਕਿਹਦੀ ਬਣਾਵਾਂਗੇ ਜੀ?
ਸਬਜ਼ੀ ਪੁੱਛ ਵੀ ਸਬਜ਼ੀ ਕਾਹਦੀ ਬਣਾਵਾਂਗੇ
ਸਬਜ਼ੀ ਕਿਹਦੀ ਬਣਾਵਾਂਗੇ?
ਅੱਜ? ਸਬਜ਼ੀ ਬਣੇਗੀ ਘਰ ਦਾ ਪੇਠਾ ਹੈ, ਤੇ ਪੇਠੇ ਦੇ ਵਿੱਚ ਜੀ ਅਸੀਂ ਪਾਉਣੇ ਹੁੰਦੇ ਆ ਦਲੇ ਹੋਏ ਛੋਲੇ। ਸ਼ਾਇਦ ਦਲੇ ਹੋਏ ਛੋਲੇ ਪਾਵਾਂਗੇ ਜਾਂ ਕਾਲੇ ਛੋਲੇ ਪਾਵਾਂਗੇ। ਉਹ ਉਬਾਲੇ ਹੋਣਗੇ, ਉਬਾਲ ਕੇ ਰੱਖ ਲਏ ਹੋਣਗੇ। ਨਹੀਂ, ਬਾਹਲਾ ਟੇਸਟੀ ਬਣਦਾ ਗਾ, ਤੁਸੀਂ ਦੇਖਿਓ ਜ਼ਰੂਰ, ਟਰਾਈ ਕਰਿਓ ਤੁਸੀਂ ਵੀ। ਥੋੜਾ ਜਿਹਾ ਗੁੜ ਤਾਂ ਹਰੇਕ ਹੀ ਪਾਉਂਦੇ, ਪਰ ਛੋਲੇ ਪਾ ਕੇ ਬਣਾਉਣੇ ਹੁੰਦੇ ਆ ਪੇਠਾ ਅਸੀਂ, ਬਾਹਲਾ ਜ਼ਿਆਦਾ ਸਵਾਦ ਬਣਦਾ ਹੁੰਦਾ। ਕਾਸ਼ ਜੇ ਇਹਦੇ ਨਾਲ ਅੱਜ ਬਣਾ ਲਈਏ ਆਪਾਂ ਤੰਦੂਰ ਤੇ ਰੋਟੀ, ਪਰ ਹਜੇ ਤੰਦੂਰ ਕੱਢਣਾ ਨੀ ਗਾ ਬਾਹਰ, ਤੇ ਆ ਨੇਰੀਆਂ ਨੂਰੀਆਂ ਦਾ ਕਰਕੇ, ਤੇ ਬਾਹਲੀ ਜ਼ਿਆਦਾ ਸਵਾਦ ਲੱਗਦੀ ਹੈ ਸਬਜ਼ੀ ਪੇਠੇ ਦੀ।
ਕਿਉਂ? ਤੰਦੂਰ ਨਾਲ ਬਣਾਉਂਗੇ ਤਾਂ ਫਿਰ ਸਵਾਦ ਲੱਗੂਗੀ।
ਅੱਛਾ, ਹੁਣ ਥੋੜੀ ਦੂਜੇ ਪਾਸੇ ਨਹੀਂ ਹੋਊਗੀ ਤੂੰ। ਦੇਖਿਓ ਸਹੀ ਤੁਸੀਂ ਜ਼ਰੂਰ। ਮੰਮੀ ਨੂੰ ਪੁੱਛ ਕੇ ਕਹਿ ਉਬਾਲੇ ਹੋਏ ਛੋਲੇ ਪਾਉਣੇ ਆ ਕਿ ਦਲੇ ਹੋਏ ਛੋਲੇ ਪਾਉਣੇ ਆ, ਆਪਾਂ ਪੀਲੇ ਛੋਲੇ ਪਾਉਣੇ ਆ ਕਿ ਕਾਲੇ ਛੋਲੇ ਪਾਉਣੇ ਆ?
ਟਰਾਈ।
ਪੁੱਤ ਮੰਮੀ
ਸਮਰੀਤ ਕੌਰ ਆ ਗਈ ਹੈ।
ਵਰਕ ਕਰਕੇ ਆ ਗਏ।
ਵਰਕ ਕਰਕੇ ਜਦੋਂ ਮੈਂ ਮੰਮਾ,
ਚਲੋ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜਦੋਂ ਸਬਜ਼ੀ ਬਣਾਈ ਅੱਜ। ਮੈਂ ਜਲਦੀ ਜਲਦੀ ਪੱਠੇ ਪਾ ਕੇ ਨਾ ਮੈਂ ਵਿਹਲੀ ਹੋ ਜੂਗੀ।
ਮੰਮਾ ਜੀ, ਫੋਟੋ ਕਰਾ ਲਓ ਆਪਦੀ, ਫੋਟੋ ਕਰਾ ਲਓ।
ਹੈਂ, ਫੋਟੋ ਕਾਹਤੋਂ ਕਰਾ ਲਾਂ ਮੈਂ ਉਹਦੀ?
ਤਾਂ ਲਾਉਂਗੇ।
ਉਹ ਤਾਂ ਹੋ ਜੂਗੀ ਜਦੋਂ ਸਬਜ਼ੀ ਬਣਾਉਣ ਲੱਗੀ।
ਲਿਆਓ ਤੁਸੀਂ ਨਾ ਇਹਦੀ ਫੋਟੋ ਕਰਾਓ।
ਚਲੋ ਠੀਕ ਹੈ, ਫੋਨ ਮੇਰਾ ਚਾਰਜ ਤੇ ਲਾ ਦੇ ਬਈ। ਦੇਖੋ,
ਦੇਖੋ ਜੀ, ਤੁਹਾਡੇ ਵਾਸਤੇ ਅੱਜ ਸਰਪ੍ਰਾਈਜ਼ ਲੈ ਕੇ ਆਏ ਹਾਂ ਜੀ।
ਹਾਂਜੀ ਦਿਖਾਓ ਜੀ। ਦੇਖੋ ਕਿੱਦਾਂ ਕਿੱਦਾਂ ਦੀਆਂ ਚੀਜ਼ਾਂ ਬਣ ਕੇ ਆਉਂਦੀਆਂ। ਇੱਧਰ ਦੇਖੋ, ਤੁਸੀਂ ਦੇਖ ਹੀ ਲਿਆ ਹੋਣਾ ਹਨਾ ਕੀ ਬਣਿਆ ਹੋਇਆ, ਕੀ ਕੀ ਚੀਜ਼ ਹੈ ਇਹ।
ਮੰਮਾ ਜੀ, ਮੈਂ
ਦੇਖੋ, ਇੱਕ ਮਿੰਟ ਬੇਟੇ, ਇਹ ਦੇਖੋ ਲੈ, ਇਹ ਕੀ ਹੈ?
ਮੰਮਾ ਮੈਨੂੰ
ਸ਼ਾਰਪਨਰ।
ਮੰਮਾ ਇੱਥੋਂ ਸ਼ਾਰਪ ਹੁੰਦਾ, ਫਿਰ ਐਂ ਖੋਲ ਕੇ ਤੇ ਕਚਰਾ ਬਾਹਰ ਸਿੱਟਣਾ ਹੈ।
ਹਾਂ, ਦਿਖਾ ਕਿੱਥੋਂ ਸ਼ਾਰਪ ਹੁੰਦਾ, ਪੈਨਸਲ ਸ਼ਾਰਪ ਕਿੱਥੋਂ ਹੁੰਦੀ ਹੈ?
ਦੇਖੋ, ਇੱਥੋਂ ਸ਼ਾਰਪ ਹੁੰਦਾ, ਇੱਥੇ ਸ਼ਾਰਪ ਹੁੰਦਾ ਹੈ, ਤੇ ਇੱਥੋਂ ਦੇ ਤਾਂ ਕਚਰਾ ਜਿਹੜਾ ਇੱਥੇ ਭੱਜੂਗਾ, ਬਾਅਦ 'ਚ ਥੱਲੇ ਰੇੜ ਦੇਣਾ ਹੈ।
ਟੇਢਾ ਕਰਕੇ ਦਿਖਾ ਦਿੱਤਾ। ਹਾਂ, ਕਾਹਤੋਂ ਚੱਕਦੀ? ਹਾਂ, ਦੇਖੋ ਲੈ ਕੀ ਦੀਆਂ ਇਹ ਚੀਜ਼ ਬਣਾਏ ਬਿਨਾ,
ਹੈ ਤੇ ਇਹਦੇ ਵਿੱਚ ਰੇਜ਼ਰ।
ਇਹ ਚੀਜ਼ ਬਣਾਏ ਬਿਨਾ ਸਰਦਾ ਨਹੀਂ ਸੀਗਾ। ਦੇਖ ਲਓ ਲੈ, ਹੋਰ ਕਿਹੜਾ ਕੋਈ ਕਿਸੇ ਸ਼ੇਪ ਦਾ ਆਪਾਂ ਬਣਾ ਨਹੀਂ ਸਕਦੇ ਹੈਗੇਗੇ। ਦੇਖੋ ਲੈ,
ਵਾਈਟ ਕਲਰ ਦਾ ਆਪਣੇ ਘਰੇ ਤਾਂ।
ਦੇਖੋ ਲੈ
ਆਹ ਗਲਤ ਵਾਈਟ ਕਲਰ।
ਕਿੰਨਾ ਉਹ ਜਮਾ ਉਹ
ਮੰਮਾ ਜੀ ਹਨਾ ਇੱਥੋਂ ਨੱਪ ਦਿੰਨੇ ਆ, ਪ੍ਰੈਸ਼ਰ ਹੋ ਜਾਂਦਾ। ਇੱਥੇ ਨੱਪਣਾ ਪਈ, ਇੱਥੋਂ ਨੱਪ ਕੇ ਪ੍ਰੈਸ਼ਰ ਹੋ
ਬਣਾਉਣ ਵਾਲੇ ਵੀ ਬਸ ਹੀ।
ਮੰਮੀ ਜਿਹੜਾ ਮੁੰਡਾ ਲਾ ਲਿਆ, ਬਸ ਠੀਕ ਹੀ ਆ।
ਜਾਂਦਾ। ਹਲੋ, ਹੁਣ ਮੇਰੀ ਅੱਜ ਨਾ ਫੋਟੋ ਖਿੱਚੋ।
ਲੋ ਜੀ, ਟਾਈਮ ਹੋ ਗਿਆ 5:45 ਦਾ ਤੇ ਮੌਸਮ ਹੈ ਜਿਹੜਾ ਪੂਰਾ ਖਰਾਬ ਹੋ ਗਿਆ। ਮੈਂ ਕੱਪੜੇ ਵਗੈਰਾ ਧੋਈ ਜਾਂਦੀ ਸੀਗੀ ਹੁਣ ਤੇ ਗੱਜੀ ਜਾਂਦਾ ਪੂਰਾ ਰੱਬ। ਦੇਖੋ ਕੀ ਬਣਦਾ। ਇੱਧਰ ਤੋਂ ਰੱਬਾ ਕਣੀਆਂ ਸੁੱਟਦੀ ਚਾਰ ਤੇ ਮੀਂਹ ਮੂੰਹ ਜਾਣਾ ਪਾਈ। ਇੰਨਾ ਕੁ ਜ਼ਿਆਦਾ ਨਾ ਲੱਗਦਾ ਵੀ ਹਨੇਰੀ ਸਿੱਟੂਗਾ, ਹਾਈ ਸਾਰਾ ਕੰਮ ਖਰਾਬ ਹੋ ਜਾਊਗਾ। ਪਹਿਲਾਂ ਤਾਂ ਬੁੜੀਆਂ ਨੂੰ ਵਿਚਾਰੀਆਂ ਨੂੰ ਆਪਦੇ ਕੰਮਾਂ ਦੀ ਹੋ ਜਾਂਦੀ ਹੈ, ਮੇਰੇ ਵਰਗੀਆਂ ਭੈਣਾਂ ਨੂੰ ਨਾ ਡਰ ਲੱਗਣ ਲੱਗ ਜਾਂਦਾ ਵੀ ਜੇ ਹਨੇਰ ਸਿੱਟਿਆ ਤਾਂ ਪਤਾ ਹੀ ਹੈ ਪਰਤਿਆਇਆ ਜਾਂਦਾ ਵੀ ਅੰਦਰ ਨੂੰ ਆ, ਮੁੜ ਕੇ ਇੰਨੀ ਸਾਫ਼ ਸਫਾਈ ਕਰਨੀ ਬਾਹਲੀ ਜ਼ਿਆਦਾ ਔਖੀ ਹੈਗੀ। ਤੇ ਕੱਪੜੇ ਮੇਰੇ ਧੋਤੇ ਗਏ। ਚਲ ਜਿਵੇਂ ਆਪਣੇ ਇੰਸਟਾ 'ਤੇ ਵੀਡੀਓ ਤਾਂ ਪਾਉਂਦੇ ਹੁੰਦੇ, ਕਹਿੰਦੇ ਕਿ ਜਦੋਂ ਹਨੇਰੀ ਦਾ ਟਾਈਮ ਹੋ ਜਾਏ ਪਿੰਡਾਂ ਵਾਲਿਆਂ ਦਾ ਚੀਕਾਂ ਵੱਜਣ ਲੱਗ ਜਾਂਦੀਆਂ, ਟੈਂਕੀਆਂ ਭਰ ਲਓ, ਕੱਪੜੇ ਚੱਕ ਲਓ, ਹਨਾ। ਉਹ ਗੱਲ ਆਪਣੀ ਆ, ਸਾਰਿਆਂ ਦੀ ਆ, ਸਾਰੇ ਭੈਣ ਭਰਾਵਾਂ ਦੀ ਆ। ਟੈਂਕੀ ਭਰਤੀ, ਕੱਪੜੇ ਧੋ ਧੋ ਅੰਦਰ ਹੀ ਸਿੱਟੀ ਜਾਂਦੀ ਮੰਜੇ 'ਤੇ ਪਾ ਤੇ। ਤੇ ਹੁਣ ਦੇਖੋ ਧਾਰਾਂ ਵਗੈਰਾ ਕੱਢਦੀ ਆ, ਕੀ ਬਣਦਾ। ਬਸ ਰੱਬਾ ਨੇਰ ਨੂਰ ਤਾਂ ਨਾ ਹੀ ਸਿੱਟੀ, ਮੀਂਹ ਆ ਜੇ ਵਧੀਆ ਤੇ ਸਾਰੇ ਮਿੱਟੀ ਘੱਟਾ ਜਿਹਾ ਜਿਹੜਾ ਦਬ ਜੂਗਾ, ਸ਼ਾਇਦ ਖੇਤਾਂ ਲਈ ਵੀ ਚੰਗਾ ਹੀ ਹੋਊਗਾ ਮੀਂਹ। ਹੁਣ ਤਾਂ ਕੋਈ ਉਹ ਨਹੀਂ ਹੋਣਾ ਕਿਉਂਕਿ ਸਭ ਦੇ ਤੂੜੀ ਤੰਦ ਜਿਹੜੇ ਸਾਂਭ ਗਏ। ਤੇ ਅੱਜ ਸਬਜ਼ੀ ਬਣਾਉਣੀ ਆ ਪੇਠੇ ਦੀ, ਤੇ ਮੌਸਮ ਖਰਾਬ ਦੇਖ ਕੇ ਸ਼ਾਇਦ ਮੰਮੀ ਗੈਸ ਤੇ ਬਣਾਵੇ, ਨਹੀਂ ਵਧੀਆ ਅੰਗੀਠੀ ਤੇ ਬਣਾਉਣੀ ਸੀਗੀ, ਪਰ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ।
ਹੁਣ ਮੀਂਹ ਆ ਗਿਆ ਬਈ ਉਹਦਾ ਵੀ। ਲੈ ਮੀਂਹ ਆ ਗਿਆ ਹੁਣ। ਉਧਰ ਦੀ ਬੱਦਲ ਚੜ ਗਿਆ। ਇਹਦੇ ਵਿੱਚੋਂ ਹੀ ਹੋਰ ਜਾਂਦਾ। ਫਟਾਫਟ ਕੰਮ ਕਰੀ ਜਾਂਦੇ ਆ। I can see you coming.
ਲਓ ਜੀ, ਹਨੇਰੀ ਦਾ ਬੁੱਲਾ ਆ ਹਟਿਆ, ਪਰ ਹਨੇਰੀ ਮੀਂਹ ਕਿੱਥੇ ਪਾਉਂਦਾ ਕੰਮ।
6 ਵਜੇ ਦਾ ਆਉਂਦਾ ਵਾ, ਹੁਣ 5 ਵਜੇ। ਪਾਪਾ ਮੈਂ ਤੋੜਦਾ। 6 ਵਜੇ ਇੱਕ ਹੋਰ ਆ, ਇੱਕ 6 ਵਜੇ ਆਣਾ ਹੁੰਦਾ ਤਾਂ ਕੁਲਫੀ। ਹੁਣ 5 ਵਜੇ ਆ। ਕਹਿੰਦੇ ਸੀ ਉਹ ਤਾਂ
ਫਟਾਫਟ ਕੰਮ ਕਰੋ, ਪੇਠੇ ਦੀ ਦਾਲ ਧਰੋ ਕਿਉਂਕਿ।
ਪਾਪਾ ਉਹ ਨਾ 5-5 ਰੁਪਏ ਵਾਲੀ ਹਨਾ। ਦੇਖ ਮੈਂ ਨਹੀਂ ਹੁਣ ਹੈ ਕਰਦਾ।
ਹਾਂਜੀ, ਟਾਈਮ ਹੋ ਗਿਆ 8, 8:15 ਦਾ ਟਾਈਮ ਹੋ ਗਿਆ ਤੇ ਇੰਨਾ ਕੁ ਜ਼ਿਆਦਾ ਰਾਮ ਘਚੋਲਾ ਪਿਆ ਹਨਾ, ਤੇ ਉਧਰੋਂ ਮੂਡ ਆਫ ਇੰਨਾ ਜ਼ਿਆਦਾ, ਤੇ ਪੇਠਿਆਂ ਦੀਆਂ ਸਬਜ਼ੀਆਂ ਸੁਬਜ਼ੀਆਂ ਤਾਂ ਵਿੱਚ ਹੀ ਰਹਿ ਗਈਆਂ। ਜਦੋਂ ਉਦੋਂ ਮੈਂ ਕਲਿੱਪ ਲੈ ਕੇ ਹਟੀ ਹਾਂ, ਬਸ ਇਹ ਤੋਂ ਬਾਅਦ ਨਾਲ ਦੀ ਨਾਲ ਆ ਜਿਹੜਾ ਮੌਸਮ ਇੰਨਾ ਜ਼ਿਆਦਾ ਖਰਾਬ ਹੋ ਗਿਆ, ਇੰਨੀ ਕੁ ਜ਼ਿਆਦਾ ਗਜਦਾ ਸੀ ਨਾ, ਐਂ ਲੱਗਦਾ ਸੀ, ਡਰ ਲੱਗਦਾ ਸੀਗਾ ਵੀ ਹਾਏ ਇਹ ਤਾਂ ਮਾਰੂਗਾ, ਛੱਡਦਾ ਨਹੀਂ। ਇੱਕ ਜਿਹੜਾ ਪੰਗਾ ਪਿਆ ਸਮਰੀਤ ਦਾ ਡੈਡੀ ਖੇਤ, ਇੰਨਾ ਕੁ ਜ਼ਿਆਦਾ ਸਾਰੇ ਪਿੱਛੇ ਕਲਪਨਾ ਦੇ ਵਿੱਚ। ਅਸੀਂ ਇਹਨਾਂ ਨੂੰ ਕਾਲ ਵੀ ਕੀਤੀ, ਤੁਸੀਂ ਘਰੇ ਆ ਜਾਓ, ਕਿ ਮੇਰਾ ਥੋੜ੍ਹਾ ਜਿਹਾ ਕੰਮ ਰਹਿ ਗਿਆ। ਮੁੜ ਕੇ ਘੇਰ ਲਿਆ ਮੀਂਹ ਨੇ, ਮੁੜ ਕੇ ਉੱਥੇ ਹਨਾ। ਰਾਮ ਕਹਾਣੀ ਜਿਹੜੀ ਬੜੀ ਲੰਮੀ ਆ, ਮੈਂ ਫੇਰ ਦੱਸੂਗੀ ਕੋਈ ਗੱਲ। ਹੁਣ ਮਾੜਾ ਜਿਹਾ ਦਿਮਾਗ ਸ਼ਾਂਤੀ ਚ ਆਇਆ, ਪਹਿਲਾਂ ਤਾਂ ਬਹੁਤ ਮੂਡ ਆਫ ਸੀ। ਤੇ ਸਬਜ਼ੀ ਵਗੈਰਾ ਤਾਂ ਇੱਕ ਗਾਂ ਦੀ ਧਾਰ ਵੀ ਹੁਣ ਕੱਢ ਕੇ ਹਟੀ ਆ ਮੈਂ ਇੱਕ ਦੀ। ਤੇ ਲਓ ਜੀ, ਸਬਜ਼ੀ ਤਾਂ ਆਪਣੀ ਬਣ ਗਈ, ਪਰ ਆਪਾਂ ਦੁੱਧ ਦਿਖਾਈ ਨਹੀਂ ਗਈ ਵੀ ਆਪਾਂ ਕਿਵੇਂ ਬਣਾਉਂਦੇ ਹਾਂ। ਦੇਖੋ, ਕਾਲੇ ਛੋਲੇ ਜਿਹੜੇ ਉਬਾਲ ਕੇ ਆਪਾਂ ਪੇਠੇ ਦੇ ਵਿੱਚ ਪਾਉਣੇ ਹੁੰਦੇ ਆ। ਜਦੋਂ ਕਿਸੇ ਦਿਨ ਫੇਰ ਬਣਾਈ ਤਾਂ ਫੇਰ ਦਿਖਾਵਾਂਗੇ, ਪਰ ਅੱਜ ਤਾਂ ਪਤਾ ਹੀ ਨਹੀਂ ਕੀ ਹੋ ਗਿਆ, ਬਾਹਲਾ ਜ਼ਿਆਦਾ ਦਿਮਾਗ ਖਰਾਬ ਸੀਗਾ। ਹੁਣ ਫੜਾਉਣੇ ਆ ਰੋਟੀ ਸਾਰਿਆਂ ਨੂੰ ਆਪਾਂ। ਮੀਂਹ ਆਉਣ ਕਾਰਨ ਸਾਰਾ ਕੁਝ ਬਾਹਲਾ ਜ਼ਿਆਦਾ ਦਿਮਾਗ ਖਰਾਬ ਹੋਇਆ, ਇੰਨਾ ਤਾਂ ਕਦੇ ਵੀ ਨਹੀਂ ਹੋਇਆ ਹੈ ਜਿੰਨਾ ਅੱਜ ਦਿਮਾਗ ਖਰਾਬ ਹੋਇਆ। ਇੱਕ ਤਾਂ ਐਂ ਜੇ ਸਾਰਾ ਪਰਿਵਾਰ ਘਰੇ ਹੋਵੇ ਫਿਰ ਉਵੇਂ ਜੇ ਹੁੰਦਾ, ਜਦੋਂ ਕੋਈ ਘਰੇ ਨਾ ਹੋਵੇ ਫਿਰ ਐਂ ਟੈਨਸ਼ਨ ਦਿਮਾਗ ਦੇ ਉੱਤੇ ਵੀ ਪਤਾ ਨਹੀਂ ਕੀ ਹੋਊਗਾ ਕੀ ਨਾ। ਇੰਨਾ ਜ਼ਿਆਦਾ ਗੱਜਦਾ ਸੀ, ਬਾਹਲਾ ਜ਼ਿਆਦਾ। ਸਾਡੇ ਪਿੰਡਾਂ ਕੰਨੀ ਤਾਂ ਫਿਰ ਮੌਸਮ ਹੀ ਖਰਾਬ ਆ। ਗੜੇ ਆ
ਆ ਬਠਿੰਡੇ ਜੈ ਸਿੰਘ ਵਾਲੇ ਗੜੇ।
ਜੈ ਸਿੰਘ ਵਾਲੇ। ਲਓ ਜੀ, ਸਾਡੇ ਨਾ ਮੀਂਹ,
ਹਵਾ ਇਹ ਆਂਦੀ, ਹਵਾ ਬੜੀ ਠੰਡੀ ਆ ਜਾਂਦੀ, ਕਹਿੰਦੇ ਡੈਡੀ ਬਾਹਰ ਪੈਣਾ।
ਅੱਛਾ, ਸਾਡੇ ਨਾ ਮੀਂਹ ਤੋਂ ਪਹਿਲਾਂ, ਜਦੋਂ ਪਹਿਲਾਂ ਮੀਂਹ ਆਇਆ ਬਹੁਤ ਜ਼ਿਆਦਾ ਗੱਜਦਾ ਲਸ਼ਕਦਾ ਸੀ, ਉਦੋਂ ਹਨੇਰੀ ਹੈ ਨਹੀਂ ਸੀ ਤੇ ਹਨੇਰੀ ਹੁਣ ਚੱਲੀ ਇੱਧਰਲੀ ਸਾਈਡ। ਲਾਈਟ ਆ ਗਈ ਸੀ, ਚਲੀ ਗਈ ਆ, ਪਰ ਬਾਹਰ ਤਾਂ ਠੰਡ ਲੱਗਦੀ ਆ, ਤੁਸੀਂ ਬਾਹਰ ਪਏ ਹੋਗੇ।
ਠੰਡ ਤਾਂ ਲੱਗਦੀ ਆ, ਪਰ ਅੰਦਰ ਗਰਮੀ ਆਉਂਦੀ ਆ। ਜਾਂ ਤਾਂ ਆਪਾਂ ਬਾਰੀਆਂ ਖੋਲ ਲਈਏ
ਗਰਮੀ ਕਿੱਥੋਂ ਦੀ, ਭੋਰਾ ਗਰਮੀ ਨਹੀਂ ਆਉਂਦੀ ਗੀ।
ਅੰਦਰ।
ਗਰਮੀ ਕਾਹਦੀ ਹੈਗੀ?
ਚੱਲੀਏ ਪੁੱਤ ਅੰਦਰ।
ਲਓ ਜੀ, ਉਦੋਂ ਟੈਨਸ਼ਨ ਕਾਹਦੀ ਬਣੀ ਸੀਗੀ, ਇਹ ਸੀਗੇ ਖੇਤ।
ਦੁੱਧ ਗਰਮ ਹੋ ਗਿਆ।
ਅਸੀਂ ਇਹਨਾਂ ਨੂੰ ਜਦੋਂ ਬੱਦਲ ਚੜ੍ਹ ਕੇ ਆ ਗਿਆ ਸੀ ਕਾਲ ਕਰਤੀ ਵੀ ਭਾਈ ਤੁਸੀਂ ਆ ਜਾਓ ਹਨਾ, ਮੌਸਮ ਖਰਾਬ ਹੈ। ਇਹਨਾਂ ਦਾ ਕੋਈ ਮਾੜਾ ਮੋਟਾ ਕੰਮ ਧੰਦਾ ਰਹਿੰਦਾ ਸੀ ਕਿ ਮੈਂ ਇੰਨਾ ਕੁ ਕੰਮ ਕਰ ਲਾਂ। ਮੁੜ ਕੇ ਇੰਨਾ ਕੁ ਕੰਮ ਕਰਦੇ ਕਰਦੇ ਦੇਖ ਲਓ 7:30 ਹੋ ਗਏ ਹਨਾ, ਸਾਰਾ ਟੱਬਰ ਟੈਨਸ਼ਨ ਦੇ ਵਿੱਚ। ਤੇ ਮੈਂ ਤਾਂ ਆਪਾਂ ਖੜੀ ਰਹੀ ਨਾ ਕਿਤਨਾ ਮੀਂਹ ਪੈਂਦਾ ਚੰਗਾ ਲੱਗੇ ਉਦੋਂ ਤਾਂ ਹਨਾ ਮੀਂਹ ਤਾਂ ਚੱਲ।
ਮੈਨੂੰ ਪਤਾ ਮੇਰੇ ਦਿਲ ਤੇ ਕੀ ਬੀਤੀ, ਤੁਸੀਂ ਤਾਂ ਫਿਰ ਵੀ ਇੰਨੇ ਜਾਣੇ ਸੀ ਤੇ ਮੈਂ ਇਕੱਲਾ ਜਾਣਾ ਖੇਤ।
ਤੁਹਾਡੇ ਬੀਤਦੇ ਕਰਕੇ ਕਿਹਾ ਸੀ ਵੀ ਭਾਈ ਇੰਨੇ ਹੀ ਜ਼ਿਆਦਾ ਗੱਜਦਾ ਲਸ਼ਕਦਾ ਸੀ ਨਾ, ਫਿਰ ਬੰਦੇ ਨੂੰ ਪੁੱਠੀਆਂ ਹੀ ਜੱਚਦੀਆਂ ਹੁੰਦੀਆਂ।
ਮੈਂ ਪਹਿਲਾਂ ਕੀ ਕਰਿਆ, ਮੈਂ ਜਦੋਂ ਮੰਨ ਲਾ ਪਹਿਲੀਆਂ ਚ ਜਦੋਂ ਹਨੇਰੀ ਆਈ ਹੈ, ਮੈਂ ਉਦੋਂ ਨੈਟ ਆਫ ਕਰਤਾ, ਲਸ਼ਕਣ ਚ ਲੱਗ ਗਿਆ ਹਨਾ, ਨੈਟ ਆਫ ਕਰਤਾ।
ਹਾਂ, ਫੋਨ ਡਰਦੇ ਨਹੀਂ ਲਾਉਂਦੇ ਸੀ।
ਫੇਰ ਮੈਂ ਮੰਨ ਲਾ ਏਅਰਪਲੇਨ ਮੋਡ ਲਾਤਾ।
ਹੂੰ।
ਉਸ ਤੋਂ ਬਾਅਦ ਜਦੋਂ ਫੇਰ ਡਿੱਗੀ ਬਿਜਲੀ, ਫਿਰ ਮੈਂ ਫੋਨ ਹੀ ਬੰਦ ਕਰਤਾ।
ਫੋਨ ਤਾਂ ਬੰਦ ਕਰਨਾ ਸੀਗਾ ਆਪਾਂ।
ਮੈਂ ਡਰੀ ਜਾਵਾਂ, ਮੇਰੇ ਇੰਨੀ ਹਿੰਮਤ ਨਹੀਂ ਪਈ ਮੈਂ ਫੋਨ ਖੋਲ ਕੇ ਦੱਸਦਾ। ਜੀ ਤਾਂ ਕਰਦਾ ਸੀ ਵੀ ਮੈਂ ਸਹੀ ਆ, ਮੈਂ ਦੱਸ ਦਿਆਂ ਘਰੇ ਹਨਾ ਵੀ ਤੁਸੀਂ ਟੈਨਸ਼ਨ ਨਾ ਲਓ, ਤੇ ਬਾਈ ਹਿੰਮਤ ਹੀ ਨਾ ਪਵੇ। ਉਧਰੋਂ ਉਹ ਚੌਣ ਚਾਉਣ ਲੱਗ ਗਿਆ ਕੋਠਾ ਆਪਣਾ ਖੇਤ ਵਾਲਾ, ਉਹ ਪੱਤੇ ਲੱਗੇ ਪਏ ਸੀਗੇ ਪਰਨਾਲੇ 'ਚ, ਮੈਨੂੰ ਪਤਾ ਮੈਂ ਕਿਵੇਂ ਵਾਹਿਗੁਰੂ ਵਾਹਿਗੁਰੂ ਕਰਕੇ ਉੱਥੇ ਰਿਹਾ।
ਵਾਹਿਗੁਰੂ ਵਾਹਿਗੁਰੂ ਸਾਰੇ ਹੀ ਕਰਦੇ ਸੀਗੇ ਹਨਾ, ਇੱਕ ਜੇ ਤਾਂ ਸਾਰਾ ਪਰਿਵਾਰ ਇਕੱਠਾ ਹੋਵੇ ਘਰੇ ਹੋਰ ਟੈਨਸ਼ਨ ਹੁੰਦੀ ਹੈਗੀ।
ਇੰਨੀ ਬਿਜਲੀ ਪੜਾਕ ਪੜਾਕ ਹੋਵੇ, ਇੰਨੀ ਬਿਜਲੀ ਡਿੱਗੀ ਅੱਜ।
ਐਂ ਡਰ ਜਾਂਦਾ ਸੀ, ਕੰਨਾਂ 'ਚ ਉਂਗਲਾਂ ਦੇ ਲੈਂਦੇ ਸੀ ਕਿ ਇੰਨੀ ਕੁ ਜ਼ਿਆਦਾ ਭੈੜੀ ਹੈ ਜਿਹੜੀ ਬਿਜਲੀ ਡਿੱਗਦੀ ਸੀਗੀ ਹਨਾ। ਫਿਰ ਐਂ ਜੇ ਟੈਨਸ਼ਨ ਤਾਂ ਹੁੰਦੀ ਹੈ ਜਦੋਂ ਬੰਦਾ ਘਰੇ ਹੁੰਦੇ ਆ ਹਨਾ।
ਹਜੇ ਵੀ ਡਿੱਗੀ ਜਾਂਦੀ
ਆਪ ਇਹ ਖੇਤ ਸੀਗੇ, ਇਕੱਲੇ ਸੀਗੇ, ਦੋਨੇ ਜਾਣੇ ਹੁੰਦੇ ਫੇਰ ਵੀ ਸੀ। ਪਾਪਾ ਪਹਿਲਾਂ ਆ ਗਏ ਸੀਗੇ, ਮਗਰੋਂ ਆਏ ਆ। ਤੇ ਫੇਰ ਕਿਤੇ ਮੈਂ ਫੋਨ 'ਤੇ ਫੋਨ ਹਨਾ, ਫੋਨ ਇਹਨਾਂ ਦਾ ਬੰਦ। ਸੁਖਜਿੰਦਰ ਨੂੰ ਲਾਵਾਂ, ਉਹ ਵੀ ਨਾ ਘਰੇ, ਪਾਲੇ ਨੂੰ ਫੋਨ ਲਾਇਆ, ਫਿਰ ਉਹਨੂੰ ਵੀ ਟੈਨਸ਼ਨ ਹੋ ਗਈ ਹਨਾ। ਫਿਰ ਪਾਪੇ ਨੂੰ ਕਿਹਾ ਵੀ ਵਗ ਜਾ ਪਾਪਾ, ਵੀ ਦੇਖ ਕੇ ਆ ਜਾ ਕੇ ਹਨਾ। ਫਿਰ ਪਾਪਾ ਇੱਥੇ ਰਾਹ 'ਚ ਹੀ ਗਏ ਹੋਣਗੇ ਤੇ ਕਲੋਨੀਆਂ ਕੋਲੇ ਸੀਗੇ।
ਮੈਂ ਤਾਂ ਕਲੋਨੀਆਂ ਕੋਲ ਹੀ ਸੀਗਾ, ਮੈਨੂੰ ਪਤਾ ਲੱਗ ਗਿਆ ਸੀਗਾ, ਮੈਂ ਆ ਗਿਆ।
ਤੇ ਫਿਰ ਇਹ ਆਈ ਜਾਂਦੇ ਸੀ। ਜਦੋਂ ਘਰੇ ਵੜੇ ਪੈ ਗਈਆਂ ਮੈਂ ਤੇ ਮੰਮੀ ਲੱਗ ਗਈਆਂ ਸਾਰੇ ਨੂੰ ਇਹਦੇ ਨਾਲ ਲੜਨ। ਇਹ ਕਹਿੰਦਾ ਹਾਂ ਹਾਂ, ਮੇਰਾ ਪੁੱਛਿਆ ਤਾਂ ਨਹੀਂ ਮੈਨੂੰ, ਮੂਹਰੋਂ ਗਲ ਪੈਂਦੀਆਂ ਸੀ ਗਲ ਹਨਾ। ਕਿੰਨੀ ਟੈਨਸ਼ਨ ਹੁੰਦੀ ਹੈ ਬੰਦੇ ਨੂੰ, ਖਸਮਾਂ ਨੂੰ ਖਾਣ ਕੰਮ ਖੜ ਕੇ, ਫਿਰ ਜਿਹੜਾ ਕੁਛ ਉੱਥੇ ਹੁੰਦਾ ਹੋਈ ਜਾਵੇ, ਬੰਦਾ ਆਪਦੀ ਜਾਨ ਲੈ ਕੇ ਤਾਂ ਘਰੇ ਆ ਜੇ। ਨਾਲੇ ਘਰ ਵਾਲਿਆਂ ਨੂੰ ਜਦੋਂ ਘਰੇ ਸੀਗੇ ਕਿੰਨੀ ਜ਼ਿਆਦਾ ਟੈਨਸ਼ਨ ਹੁੰਦੀ ਹੈ। ਤੇ ਅੱਜ ਤਾਂ ਕਰਕੇ ਨਾ ਇੰਨੀ ਭੈੜੀ ਹੋਈ ਤੇ ਮੰਮੀ ਮੈਨੂੰ ਕਹਿਣ ਲੱਗੀ, ਮੰਮੀ ਵਰਗੇ ਨੂੰ ਪਤਾ ਸੀ ਵੀ ਐਂ ਖੜੀ ਹੈ ਨਾ। ਪਾਪਾ ਆਖੇ ਭਾਈ ਬਹਿ ਜਾ, ਮੈਂ ਕਿੱਥੇ ਬੈਠਣਾ ਹਨਾ, ਫਿਰ ਨਾ ਬੈਠਿਆ ਨਾ ਜਾਵੇ। ਮੰਮੀ ਕਹਿੰਦੀ ਵਲੋਗ ਬਣਾ ਲਾ, ਮੈਨੂੰ ਨਹੀਂ ਕੁਛ ਚੰਗਾ ਲੱਗਦਾ। ਮੈਂ ਕਿਹਾ ਹਨਾ, ਤੇ ਵੀ ਕਹਿੰਦੀ ਆਪਾਂ ਸਬਜ਼ੀ ਬਣਾਉਣੀ ਆ। ਤੇ ਇੰਨਾ ਗਾਇਦਾ ਲਸ਼ਕਦਾ ਸੀ, ਉਦੋਂ ਤਾਂ ਫੋਨ ਮੇਰਾ ਅੰਦਰ ਪਿਆ ਸੀ ਤੇ ਅਸੀਂ ਇੱਥੇ ਬੈਠੇ ਸਾਰਾ ਟੱਬਰ ਚੌਂਤਰੇ ਤੇ ਇੱਥੇ ਬੈਠੇ ਝਾਕੀ ਗਏ। ਫੇਰ ਮੈਂ ਜਦੋਂ ਇਹ ਆਏ ਆ 7:30 ਵਜੇ, ਫੇਰ ਮੈਂ ਦੂਜੀ ਗਾਂ ਦੀ ਧਾਰ ਕੱਢੀ। ਫਿਰ ਅੱਜ ਤਾਂ ਦੁੱਧ ਬਾੱਧ ਵੀ ਨਹੀਂ ਪਿਆ ਕਿਉਂਕਿ ਮੌਸਮ ਹੀ ਖਰਾਬ ਹੋ ਗਿਆ। ਹੁਣ ਦੁੱਧ ਬਾਅਦ ਦੇ ਵਲ ਵੁਲ ਦਵਾ ਕੇ ਸਾਂਭ ਸੰਭਾਲ ਕੀਤੀ ਆ।
ਚੱਲ ਸਵੇਰੇ। ਹਵਾ ਕਿੰਨੀ ਠੰਡੀ ਐ, ਠੰਡ ਲੱਗਦੀ ਐ।
ਅੱਜ ਆ ਇੰਨੀ ਭੈੜੀ ਹੋਈ ਵੀ ਇੰਨਾ ਪਹਿਲੀ ਵਾਰ ਐਂ ਜੇ ਹਾਦਸਾ ਜਿਹਾ ਹੋਇਆ।
ਅੱਛੀ ਬੈਠ
ਐਵੇਂ ਹੁੰਦਾ ਹਨਾ, ਫੋਨ ਵਗੈਰਾ ਵੀ ਨਹੀਂ ਆਪਾਂ ਯੂਜ਼ ਕਰ ਸਕਦੇ ਗੇ ਵੀ ਐਵੇਂ ਹੁੰਦਾ ਬਿਜਲੀ ਬੁਜਲੀ ਨਾ ਡਿੱਗ ਪਏ। ਤੇ ਬਿਜਲੀ ਵੀ ਭਾਈ ਰੱਬ ਦਾ ਨਾਂ ਹੀ ਸੀ ਜਿਹੜੇ ਹਿਸਾਬ ਨਾਲ ਅੱਜ ਲਸ਼ਕਦੀ ਸੀ। ਅੰਦਰ ਆ ਜਾਓ ਹੁਣ, ਭੱਜੋ, ਆ ਜਾ ਪੁੱਤ, ਦੁੱਧ ਪੀ ਲਾ।
ਹਾਂ ਮੰਮੀ, ਪਤਾ ਨਹੀਂ ਉਹਨੇ ਛੱਡੇ ਨਹੀਂ ਸੀ ਮੈਨੂੰ
ਪਹਿਲਾਂ ਤਾਂ ਕੱਟੀ ਸੀਗੀ, ਤਾਂ ਨੂੰ ਬੰਦ ਹੀ ਹੁੰਦੀ ਆ।
ਨਾ ਥੱਲੇ ਨੂੰ ਕਰ।
ਉਹ ਛੱਡ ਲਿਆ ਹੋਊਗਾ ਫਿਰ ਉਦੋਂ ਦੁਬਾਰੇ।
ਹਾਏ, ਅੱਜ ਤਾਂ ਸਰੀਰ ਆਕੜਿਆ ਪਿਆ।
ਆਹੋ, ਤੁਸੀਂ ਤਾਂ ਐ ਪੈ ਗਏ ਬਾਹਰ ਆ ਕੇ ਜਿਵੇਂ ਗਾਹਾਂ ਨੂੰ। ਅੱਜ ਕਿਹੜੀ ਗਰਮੀ ਲੱਗਦੀ ਐ, ਤਾਂ ਵਧੀਆ ਮੌਸਮ ਹੈ, ਨਿੱਘਾ ਨਿੱਘਾ ਜਿਹਾ ਅੰਦਰ। ਕੀ ਲਓ ਜੀ, ਇਸ ਦੇ ਨਾਲ ਹੀ ਆਪਾਂ ਆਪਣੇ ਵਲੌਗ the and ਕਰਦੇ। ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਸਾਰੇ ਜਾਣੇ ਦੱਸਿਓ ਹਨਾ। ਵੈਸੇ ਨੁਕਸਾਨ ਵੀ ਕਹਿੰਦੇ ਬਹੁਤ ਜ਼ਿਆਦਾ ਕੀਤਾ ਗਿਆ ਇੱਧਰ ਆਪਣੇ ਨਾਲ ਵਾਲੇ ਪਿੰਡਾਂ ਦੇ ਵਿੱਚ, ਬਾਹਲਾ ਜ਼ਿਆਦਾ ਨਜਾਇਜ਼ ਤੂਫਾਨ ਸੀਗਾ ਤੇ ਗੜੇ ਗੁੜੇ ਵੀ ਆਸੇ ਪਾਸੇ ਦੇ ਪਿੰਡਾਂ 'ਚ ਬਹੁਤ ਆ, ਪਰ ਗੜੇ ਵਗੈਰਾ ਤੇ ਜ਼ਿਆਦਾ ਤੂਫਾਨ ਤੋਂ ਬਚਤ ਆ। ਥੋੜ੍ਹੀ ਬਹੁਤੀ ਜਿਹੀ ਹਵਾ ਤੇਜ਼ ਚੱਲੀ ਸੀ ਤੇ ਇਹ ਤੋਂ ਬਾਅਦ ਮੀਂਹ ਆ ਗਿਆ, ਮੀਂਹ ਨਾਲ ਫਿਰ ਮਿੱਟੀ ਦਬੀ ਗਈ। ਹੁਣ ਤੇਜ਼ ਆ ਜਿਹੜੀ ਹਨੇਰੀ ਜਿਹੀ ਚੱਲ ਪਈ ਆ।